ਅੱਗੇ ਸ਼ੁਰੂ ਕਰਦੇ ਹਾਂ। ਜੰਗ ਭੰਗਾਣੀ। ਗੁਰੂ ਗੋਬਿੰਦ ਸਿੰਘ ਜੀ ਰਾਸ਼ਟਰ ਨਾਇਕ ਦੇ ਸੰਪਾਦਕ ਪੰਨਾ 77 ਤੇ ਭੰਗਾਣੀ ਯੁੱਧ ਦਾ ਸਮਾਚਾਰ 18 ਵਿਸਾਖ ਸੰਮਤ 1744 ਮੁਤਾਬਕ 5 ਅਪ੍ਰੈਲ 1687 ਈਸਵੀ ਲਿਖਦਾ ਹੈ। ਪ੍ਰਮਾਣਿਤ ਮਿਤੀ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਅਤੇ ਸ਼ਹੀਦ ਬਿਲਾਸ ਅਨੁਸਾਰ ਸਤਰ ਹਸੇ ਪੰਤਾਲਵੇਂ ਚੜ੍ਹ ਆਏ ਨਰੇਸ, ਸਾਵਨ ਮਾਸ ਕੀ 18ਵੀਂ ਉੱਪਰ ਸ੍ਰੀ ਦਸ਼ਮੇਸ਼। ਸ਼ਹੀਦ ਬਿਲਾਸ ਭਾਈ ਸੇਵਾ ਸਿੰਘ ਪੰਨਾ 115। 18 ਅੱਸੂ 1745 ਬਿਕਰਮੀ ਮੁਤਾਬਕ 18 ਸਤੰਬਰ 1688 ਈਸਵੀ ਹੈ। ਪੰਜਾਬ ਦਾ ਇਤਿਹਾਸ ਪੰਨਾ 187। ਪੱਟ ਬਹੀਆਂ ਤੇ ਗੁਰੂ ਦੀਆਂ ਸਾਖੀਆਂ ਦੇ ਅਨੁਸਾਰ 18 ਅੱਸੂ ਸੰਮਤ 1745 ਬਿਕਰਮੀ ਮੁਤਾਬਕ 16 ਸਤੰਬਰ 1688 ਈਸਵੀ ਦਿਨ ਮੰਗਲਵਾਰ ਨੂੰ ਭੰਗਾਣੀ ਦੇ ਸਥਾਨ ਤੇ ਲੜਾਈ ਸ਼ੁਰੂ ਹੋਈ। ਇਸ ਯੁੱਧ ਵਿੱਚ ਦਇਆ ਰਾਮ, ਭਾਈ ਊਦਾ, ਭਾਈ ਮਾਨਾ, ਭਾਈ ਮਨੀ ਸਿੰਘ, ਭਾਈ ਜੈਤਾ, ਭਾਈ ਜੇਠਾ, ਭਾਈ ਚੰਦਨ, ਭਾਈ ਦਾਨਾ, ਧਰਮਾ ਜਾਟ, ਬਚਿੱਤਰ ਰਾਏ, ਸਾਹਿਬ ਚੰਦ ਅਤੇ ਕਲਗੀਧਰ ਦੀ ਭੂਆ ਬੀਬੀ ਵੀਰੋ ਦੇ ਪੰਜ ਪੁੱਤਰ ਭਾਈ ਸੰਗੋ ਸ਼ਾਹ, ਭਾਈ ਜੀਤ ਮੱਲ, ਭਾਈ ਮੋਹਰੀ, ਭਾਈ ਗੁਲਾਬ ਰਾਏ ਅਤੇ ਭਾਈ ਗੰਗਾ ਜੀ ਬੜੀ ਬਹਾਦਰੀ ਨਾਲ ਲੜੇ। ਵੈਰੀਆਂ ਦੀ ਫੌਜ 10,000 ਅਤੇ ਸ਼ਹਿਨਸ਼ਾਹ ਜੀ ਦੀ ਫੌਜ 2000 ਸਿੱਖ ਯੋਧਿਆਂ ਦੀ ਸੀ। ਪੀਰ ਬੁੱਧੂ ਸ਼ਾਹ ਦੇ ਤਿੰਨੇ ਬੇਟੇ ਸੱਯਦ ਅਸ਼ਰਫ, ਸੱਯਦ ਮੁਹੰਮਦ ਸ਼ਾਹ, ਮੁਹੰਮਦ ਬਖਸ਼ ਅਤੇ ਪੀਰ ਜੀ ਦੇ ਭਰਾ ਸੱਯਦ ਗੁਲਾਮ ਸ਼ਾਹ ਅਤੇ ਬੀਬੀ ਵੀਰੋ ਦੇ ਦੋ ਪੁੱਤਰ ਜੀਤ ਮੱਲ ਅਤੇ ਸੰਗੋ ਸ਼ਾਹ ਦੀ ਵੀ ਸ਼ਹੀਦ ਹੋ ਗਏ। ਪਹਾੜੀ ਰਾਜਿਆਂ ਦੀ ਸੈਨਾ ਹਾਰ ਗਈ। 18 ਸਤੰਬਰ 1687 ਨੂੰ ਭੰਗਾਣੀ ਵਿੱਚ ਲੜਾਈ ਸਮੇਂ ਭਾਈ ਮਨੀ ਸਿੰਘ ਜੀ ਨੇ ਮਹਾਨ ਬਹਾਦਰੀ ਵਿਖਾਈ। ਭੰਗਾਣੀ ਦਾ ਯੁੱਧ ਜਿੱਤੇ ਜਾਣ ਬਾਰੇ ਕਵੀ ਸੈਨਾਪਤੀ ਬਹੁਤ ਸੁੰਦਰ ਲਿਖਦਾ ਹੈ। ਜੀਤ ਸੰਗਰਾਮ ਅਨੰਦ ਮੰਗਲ ਭਯੋ, ਆਨ ਗੋਬਿੰਦ ਗੁਣ ਸਭਨ ਗਾਏ। ਧੰਨ ਹੈ ਧੰਨ ਪ੍ਰਭੂ ਨਾਮ ਤੁਮਾਰੋ, ਲਿਓ ਦੁਸ਼ਟ ਕੋ ਜੀਤ ਡੰਕਾ ਬਜਾਏ। ਜੀਤ ਅਜੀਤ ਭਜੀਤ ਜੋਧਾ ਬੜੇ ਤੋਹੇ, ਇਕ ਇਸ਼ਟ ਤੇ ਸਭੇ ਘਾਏ। ਭਈ ਜੈਕਾਰ ਤ੍ਰੇਈ ਲੋਕ ਚੋਂਦਾ ਭਵਨ। ਜੀਤ ਕੇ ਸਿੰਘ ਗੋਬਿੰਦ ਆਏ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਦਸ਼ਮੇਸ਼ ਪਿਤਾ ਜੀ ਦਰਬਾਰ ਦੇ 52 ਕਵੀਆਂ ਦੇ ਵਿਦਵਾਨ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਸ੍ਰੀ ਪਾਉਂਟਾ ਸਾਹਿਬ ਜੀ ਲਈ ਜਾਣ ਵਾਸਤੇ ਹੋਰਨਾਂ ਸਿੱਖਾਂ ਤੋਂ ਇਲਾਵਾ ਭਾਈ ਨੰਦ ਲਾਲ ਜੀ ਗੋਧਾ ਵੀ ਨਾਲ ਆਏ। ਆਪ ਸਿੱਖ ਕੌਮ ਦੇ ਮਹਾਨ ਅਰਬੀ ਤੇ ਫਾਰਸੀ ਦੇ ਵਿਦਵਾਨ ਸਨ। ਆਪ ਜੀ ਸੋਹਣਾ ਖਵਾਜਾ ਜਾਨੀ ਦੇ ਚੇਲੇ ਸਨ। ਪਾਉਂਟਾ ਸਾਹਿਬ ਵਿੱਦਿਆ ਦਾ ਕੇਂਦਰ ਬਣ ਗਿਆ ਸੀ। ਇੱਥੇ 52 ਮਹਾਨ ਵਿਦਵਾਨ ਕਵੀ ਆਣ ਟਿਕੇ। ਸਤਿਗੁਰੂ ਜੀ ਨੇ ਸਭੇ ਵਿਦਵਾਨਾਂ ਤੇ ਕਵੀਆਂ ਨੂੰ ਆਦਰ ਬਖਸ਼ਿਆ। ਹੇਠ ਲਿਖੇ ਵਿਦਵਾਨਾਂ ਕਵੀ ਸ੍ਰੀ ਪਾਉਂਟਾ ਸਾਹਿਬ ਵਿਖੇ ਸ਼ਹਿਨਸ਼ਾਹ ਜੀ ਦੀ ਹਜ਼ੂਰੀ ਵਿੱਚ ਕਵੀ ਦਰਬਾਰ ਸਜਾਉਂਦੇ ਸਨ, ਜਿਸ ਦੀ ਦੇਖ ਰੇਖ ਭਾਈ ਮਨੀ ਸਿੰਘ ਜੀ ਕਰਦੇ ਸਨ। ਸ਼ਹੀਦ ਬਿਲਾਸ ਦਾ ਕਰਤਾ ਲਿਖਦਾ ਹੈ: ਦੇਸ ਵਿਦੇਸ ਤੇ ਸੰਗਤ ਆਵੇ, ਗੋਬਿੰਦ ਗੁਰੂ ਕਾ ਦਰਸ਼ਨ ਪਾਵੇ। 52 ਕਵੀ ਗੁਰੂ ਢੀਂਗ ਅਹੇ, ਮਨੀਆ ਉਨ ਮੈਂ ਗੁਰੀਆ ਅਹੇ। ਪ੍ਰਸਿੱਧ ਵਿਦਵਾਨ ਕਵੀ ਦੇ ਨਾਮ ਉਦੇ ਰਾਏ, ਅਣੀ ਰਾਏ, ਅੰਮ੍ਰਿਤ ਰਾਏ, ਅੱਲੂ, ਆਸਾ ਸਿੰਘ, ਆਲਮ, ਈਸ਼ਰ ਦਾਸ, ਸੁਖਦੇਵ, ਸੁੱਖਾ ਸਿੰਘ, ਸੁਖੀਆ, ਸੁਦਾਮਾ। ਸੈਨਾਪਤੀ, ਹੀਰ ਹੁਸੈਨ ਅਲੀ, ਹੰਸ ਰਾਮ, ਕਨੂਰ ਕੁੰਵਰ, ਖਾਨ ਚੰਦ, ਗੁਣੀਆ, ਗੁਰਦਾਸ ਦੂਜੇ, ਗੋਪਾਲ ਚੰਦ, ਚੰਦਨ, ਜਮਾਲ, ਟਹਿਕਨ, ਧਰਮ ਸਿੰਘ, ਧਿਆਨ ਸਿੰਘ, ਨਾਨੂ, ਨਿਸਚਲ ਦਾਸ, ਨਿਹਾਲ ਚੰਦ, ਨੰਦ ਸਿੰਘ, ਨੰਦ ਲਾਲ, ਪਿੰਡੀ ਦਾਸ, ਬੱਲਭ, ਦਲੂ, ਸਿੱਧੀ, ਬਿਧੀ ਚੰਦ, ਬਲੰਦ ਬਿਰਖ, ਬਿਰਜ ਲਾਲ, ਮਥੁਰਾ, ਮਦਨ ਸਿੰਘ, ਮਲਨ ਗਿਰੀ, ਤਨ ਸੁਖ, ਬ੍ਰਹਮ ਭਾਟ, ਮਾਲਾ ਸਿੰਘ, ਮੰਗਲ ਰਾਮ, ਰਾਵਲ, ਰੋਸ਼ਨ ਸਿੰਘ, ਲੱਖਾ ਤੇ ਕੰਕਣ। ਕਵੀਆਂ ਤੋਂ ਇਲਾਵਾ ਹੋਰ ਵੀ ਵਿਦਵਾਨ ਸਨ, ਜਿਨ੍ਹਾਂ ਬਾਰੇ ਬਾਬਾ ਸਮੇਰ ਸਿੰਘ ਜੀ ਨੇ ਜ਼ਿਕਰ ਕੀਤਾ ਹੈ। ਇਹ ਵਿਦਵਾਨਾਂ ਵਿੱਚ ਹਰ ਜਾਤੀ, ਧਰਮ, ਬੋਲੀ, ਇਲਾਕੇ ਦੇ ਵਿਦਵਾਨ ਸਨ। ਸ੍ਰੀ ਪਾਉਂਟਾ ਸਾਹਿਬ ਜੀ ਵਿਖੇ ਸਤਿਗੁਰੂ ਜੀ ਨੇ 52 ਕਵੀਆਂ ਦੀ ਮਹਿਫਲ ਨਾਲ ਕਵੀ ਦਰਬਾਰ ਦੀ ਪ੍ਰਥਾ ਸ਼ੁਰੂ ਕਰਵਾਈ। ਦਰਬਾਰ ਵਿੱਚ ਦਸਤਾਰ ਸਜਾਉਣ ਦੀ ਵੀ ਕਲਗੀਧਰ ਜੀ ਨੇ ਮਰਯਾਦਾ ਆਰੰਭੀ। ਭੰਗਾਣੀ ਦੇ ਜੰਗ ਵੀ ਇੱਥੇ ਰਹਿੰਦਿਆਂ 22 ਸਤੰਬਰ 1688 ਈਸਵੀ ਨੂੰ ਹੋਏ। ਤੇ ਹਿਸਟਰੀ ਆਫ the Sikhs, ਪੰਨਾ 69। ਦਸ਼ਮੇਸ਼ ਪਿਤਾ ਜੀ ਨੇ ਇਸ ਸਥਾਨ 'ਤੇ ਜਾਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਚਰਿੱਤਰ, ਚੰਡੀ ਦੀ ਵਾਰ, ਸ਼ਬਦ ਹਜ਼ਾਰੇ, 33 ਸਵਈਏ ਇਤਿਆਦਿ ਦਸਮ ਗ੍ਰੰਥ ਸਾਹਿਬ ਜੀ ਦੀਆਂ ਪਵਿੱਤਰ ਬਾਣੀਆਂ ਦਾ ਉਚਾਰਨ ਕੀਤਾ। ਇਸ ਸਮੇਂ ਆਪ ਜੀ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ ਤਾਂ ਉਸ ਸਮੇਂ ਇੱਥੋਂ ਦੀ ਸੇਵਾ ਪ੍ਰਬੰਧਕ ਦਾ ਕਾਰਜ ਬਾਬਾ ਬਿਸ਼ਨ ਸਿੰਘ ਜੀ ਨੂੰ ਸੰਭਾਲ ਦਿੱਤਾ। ਸ੍ਰੀ ਪਾਉਂਟਾ ਸਾਹਿਬ ਜੀ ਦੀ ਸ਼ਹੀਦੀ ਸਾਕੇ ਸਮੇਂ ਹੈ। ਸਿੰਘ ਮਨੀ ਥਾ ਵੀਰ ਕੇਹਰ ਦਸ਼ਮੇਸ਼ ਕਾ। ਆਖਰੀ ਮਹੰਤ ਗੁਰਦਿਆਲ ਸਿੰਘ ਜੀ, ਜਿਸ ਦੇ ਪ੍ਰਬੰਧ ਇਸ ਮਨਮਤੀਆਂ ਕੁਕਰਮੀ ਮਰਯਾਦਾ ਤੋਂ ਉਲਟ ਗੁਰੂ ਦਰਬਾਰ ਵਿੱਚ ਕੰਮ ਹੋ ਰਹੇ ਸਨ। ਇਸ ਦਰਬਾਰ ਸਾਹਿਬ ਜੀ ਦੀ ਪਵਿੱਤਰਤਾ ਕਾਇਮ ਰੱਖਣ ਲਈ 22 ਮਈ 1964 ਈਸਵੀ ਦਿਨ ਮੰਗਲਵਾਰ ਨੂੰ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੀ ਜਥੇਬੰਦੀ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਹਰਭਜਨ ਸਿੰਘ ਜੀ ਅਤੇ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਨਿਹਾਲ ਸਿੰਘ ਜੀ ਦੀ ਅਗਵਾਈ ਵਿੱਚ ਨਿਹੰਗ ਸਿੰਘ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋ ਗਏ ਸਨ ਅਤੇ ਸੰਤ ਬਾਬਾ ਨਿਹਾਲ ਸਿੰਘ ਜੀ ਦੇ ਸਰੀਰ ਵਿੱਚ ਤਿੰਨ ਗੋਲੀਆਂ ਲੱਗੀਆਂ, ਜਿਸ ਕਰਕੇ ਆਪ ਜੀ ਤਿੰਨ ਸਿੰਘਾਂ ਨਾਲ ਗੰਭੀਰ ਫੱਟੜ ਹੋ ਗਏ ਸਨ। ਸੰਤ ਬਾਬਾ ਨਿਹਾਲ ਸਿੰਘ ਜੀ ਦੀ ਅਗਵਾਈ ਵਿੱਚ 11 ਨਿਹੰਗ ਸਿੰਘਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ 20 ਮਈ ਨੂੰ ਗੁਰਦੁਆਰਾ ਗੁਪਤਸਰ ਸਾਹਿਬ, ਭੰਗਾਣੀ, ਹਿਮਾਚਲ ਅਤੇ 22 ਮਈ ਨੂੰ ਵਿਸ਼ੇਸ਼ ਪੱਧਰ 'ਤੇ ਜਥੇਬੰਦੀਆਂ ਅਤੇ ਪੰਥ ਵੱਲੋਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਪਾਉਂਟਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹਰ ਸਾਲ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ। 11 ਨਿਹੰਗ ਸਿੰਘ ਸ਼ਹੀਦਾਂ ਦੀ ਪਾਵਨ ਯਾਦ 22 ਮਈ 1990 ਤੋਂ ਪਾਉਂਟਾ ਗੁਰਦੁਆਰਾ ਸਾਹਿਬ ਜੀ ਦੇ ਨਜ਼ਦੀਕ ਜਥੇਬੰਦੀ ਵੱਲੋਂ ਨੀਲਾ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤਾ ਹੈ। ਸ੍ਰੀ ਪਾਉਂਟਾ ਸਾਹਿਬ ਤੋਂ ਪੰਜ ਸਿੱਖ ਸੰਸਕ੍ਰਿਤ ਪੜ੍ਹਨ ਭੇਜੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 52 ਕਵੀਆਂ ਤੋਂ ਇਲਾਵਾ ਹੋਰ ਵੀ ਵਿਦਵਾਨ ਇੱਥੇ ਬੁਲਾਏ ਅਤੇ ਪੁਰਾਤਨ ਗ੍ਰੰਥਾਂ ਦੇ ਤਰਜਮੇ ਕਰਵਾ ਕੇ ਵਿੱਦਿਆ ਨੂੰ ਬ੍ਰਾਹਮਣਾਂ ਦੇ ਹੱਥੋਂ ਆਜ਼ਾਦ ਕਰਵਾਇਆ। ਸੰਸਕ੍ਰਿਤ ਦੇ ਵਿਦਵਾਨਾਂ ਵਿੱਚੋਂ ਇੱਕ ਉੱਘਾ ਵਿਦਵਾਨ ਪੰਡਤ ਰਘੁਨਾਥ ਨਾਂ ਦਾ ਸਿੱਖ ਇਤਿਹਾਸ ਵਿੱਚ ਬੜਾ ਪ੍ਰਸਿੱਧ ਸੀ।
ਇਸ ਨੂੰ ਦਸ਼ਮੇਸ਼ ਪਿਤਾ ਜੀ ਨੇ ਜਦੋਂ ਸਿੱਖ ਨੂੰ ਸੰਸਕ੍ਰਿਤ ਪੜ੍ਹਾਉਣ ਲਈ ਕਿਹਾ ਤਾਂ ਇਸ ਨੇ ਸਾਫ਼ ਇਨਕਾਰ ਕਰ ਦਿੱਤਾ। ਇਸ ਕਾਰਜ ਲਈ ਗੁਰੂ ਜੀ ਨੇ ਪੰਜ ਸਿੱਖ ਭਾਈ ਰਾਮ ਸਿੰਘ, ਭਾਈ ਵੀਰ ਸਿੰਘ, ਭਾਈ ਕਰਮ ਸਿੰਘ, ਭਾਈ ਗੰਡਾ ਸਿੰਘ ਤੇ ਭਾਈ ਸੋਭਾ ਸਿੰਘ ਨੂੰ ਕਾਸ਼ੀ ਬਨਾਰਸ ਸੰਸਕ੍ਰਿਤ ਪੜ੍ਹਨ ਲਈ ਭਗਵੇਂ ਕੱਪੜੇ ਪਵਾ ਕੇ ਭੇਜਿਆ। ਇਹਨਾਂ ਪੰਜਾਂ ਤੋਂ ਹੀ ਦਸਵੇਂ ਪਾਤਸ਼ਾਹ ਜੀ ਨੇ ਨਾਨਕ ਨਿਰਮਲ ਪੰਥ ਚਲਾਇਆ ਅਤੇ ਨਿਰਮਲ ਪ੍ਰਥਾ ਦੀ ਆਰੰਭਤਾ ਹੋਈ ਤੇ 1699 ਦੀ ਵਿਸਾਖੀ 30 ਮਾਰਚ ਦੇ ਦਿਹਾੜੇ ਅੰਮ੍ਰਿਤ ਛਕ ਕੇ ਸਿੱਖ ਵਿੱਚ ਵਿੱਦਿਆ ਪ੍ਰਚਾਰ ਕੀਤਾ, ਗੁਰਮਤਿ ਸੰਬੰਧੀ ਗੁਹਜ ਗਿਆਨ ਦਿੱਤਾ ਤੇ ਪੁਸਤਕਾਂ ਵੀ ਰਚੀਆਂ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਰਾਜਿਆਂ, ਹੰਕਾਰੀਆਂ ਤੇ ਪੰਡਤਾਂ ਦਾ ਗੜ੍ਹ ਤੋੜਨ ਲਈ ਹੀ ਅਟੱਲ ਵਚਨ ਕੀਤੇ ਸਨ। ਇਨਹੀ ਤੇ ਪੰਡਤ ਉਪਜਾਓ, ਕਥਾ ਕਰਨ ਕੀ ਰੀਤ ਚਲਾਓ। ਇਨਹੀ ਤੇ ਰਾਜਾ ਉਪਜਾਓ, ਰਾਜ ਕਰਨ ਕੀ ਰੀਤ ਚਲਾਓ। ਇਨਹੀ ਤੇ ਸਰਦਾਰ ਬਣਾਓ, ਤਬੇ ਗੋਬਿੰਦ ਸਿੰਘ ਨਾਮ ਕਹਿਲਾਓ। ਪਾਉਂਟਾ ਸਾਹਿਬ ਵਿੱਚ ਫੌਜ ਇਕੱਠੀ ਹੋਣ ਅਤੇ ਕਿਲ੍ਹਾ ਬਣਾ ਲੈਣ ਦੀਆਂ ਖ਼ਬਰਾਂ ਔਰੰਗਜ਼ੇਬ ਨੂੰ ਦਿੱਲੀ ਪਹੁੰਚ ਗਈਆਂ ਸਨ। ਜੰਗਨਾਮੇ ਦਾ ਲਿਖਾਰੀ ਲਿਖਦਾ ਹੈ: ਅਨੰਦਪੁਰ ਤੇ ਸੋ ਗੁਣ ਕਹੀਏ, ਪਾਵਟਾ ਨਗਰ ਵਸੇ ਧਰ ਸਹੀਏ। ਦੁਰਗ ਸਰੋਮਣ ਕਿਲਾ ਬਨਾਜੋ, ਅਪਰ ਮਾਨ ਜਸ ਜਗ ਤੈ ਸਾਜੋ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ਼ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।